ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ, ਜੱਗੀ ਡੈਰੀ ਫਾਰਮ, ਠੀਕ ਹੈ ਜੀ। ਬਾਈ ਕੋਲ ਟੌਪ ਟੌਪ ਦੀਆਂ ਗਾਵਾਂ ਹੁੰਦੀਆਂ, ਠੀਕ ਹੈ ਜੀ। ਬਾਰਾਂ ਮਹੀਨੇ ਤੀਹ ਦਿਨ ਬਾਈ ਕੋਲ ਮਾਲ ਹਾਜ਼ਰ ਹੁੰਦਾ, ਠੀਕ ਹੈ ਜੀ। ਲਓ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਇਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਗਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਹਾਂਜੀ, ਠੀਕ ਹੈ ਜੀ।
ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ, ਜਿਹੜਾ ਸੇਖੇ ਨੂੰ ਰੋਡ ਜਾਂਦਾ ਉਸ ਰੋਡ ਦੇ ਉੱਤੇ ਆਪਣਾ ਫਾਰਮ ਆ।
ਹਾਂਜੀ,
ਜੱਗੀ ਡੇਅਰੀ ਫਾਰਮ ਦੇ ਨਾਮ ਤੇ ਆਪਣੇ ਫਾਰਮ ਦਾ ਨਾਮ ਆ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਕਿੰਨੀਆਂ ਗਾਵਾਂ ਜੱਗੀ ਬਾਈ ਆਪਣੇ ਕੋਲ?
ਆਪਣੇ ਕੋਲੇ ਵਹਿੜਾਂ ਦਾ ਬਾਈ ਜੀ ਕੱਲ ਜਦੋਂ ਫੋਨ ਕਰਿਆ ਉਦੋਂ ਬਾਰਾਂ ਤੇਰਾਂ ਵਹਿੜਾਂ ਸੀਗੀਆਂ, ਪੰਜ ਵਹਿੜਾਂ ਰਹਿ ਗਈਆਂ ਆਪਣੇ ਕੋਲ।
ਹਾਂਜੀ ਹਾਂਜੀ,
ਹਾਂ ਜੀ, ਆਪਾਂ ਆਪਾਂ ਪੰਜਾਂ ਦੀ ਡਿਟੇਲ ਸਾਂਝੀ ਕਰਦੇ ਹਾਂ।
ਠੀਕ ਹੈ ਜੀ। ਪਹਿਲੀ ਵੈੜ ਦੀ ਜਾਣਕਾਰੀ।
ਹਾਂ ਜੀ, ਪਹਿਲੀ ਵਹਿੜ ਬਾਈ ਜੀ ਦੂਜਾ ਸੂਆ,
ਹਾਂਜੀ
ਛੇ ਦੰਦ ਦਾ ਮੂੰਹ, ਪਲੂਣ ਦਾ ਦੁੱਧ ਅਠਾਈ ਤੋਂ ਤੀਹ ਕਿਲੋ ਦਿੱਤਾ ਹੋਇਆ ਹੈਗਾ, ਆਪਣੀ ਲੋਕਲ ਹੀ ਲਈ ਹੋਈ ਹੈ ਇੱਥੋਂ।
ਹਾਂਜੀ ਹਾਂਜੀ ਹਾਂਜੀ
ਕੋਈ ਵੀ ਵੀਰ ਇਹਦੀ ਡਿਟੇਲ ਮੰਗਣੀ ਚਾਹੁੰਦਾ ਹੋਵੇ ਤਾਂ ਆਪਾਂ ਫੁੱਲ ਡਿਟੇਲ ਮਾਲਕ ਦੇ ਘਰ ਤੱਕ ਭੇਜ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ
ਇੱਕ ਕਹਿਣ ਦਾ ਨਹੀਂ ਵੀ ਵਪਾਰੀਆਂ ਦੇ ਕਹਿਣ ਵਾਲਾ ਦੁੱਧ ਹੁੰਦਾ ਤੀਹ ਕਿਲੋ, ਇਹਦਾ ਮਤਲਬ ਤੀਹ ਕਿਲੋ ਦਿੱਤਾ ਵਾ ਨੈਟ।
ਹਾਂਜੀ, ਠੀਕ ਹੈ ਜੀ। ਐਤਕੀ ਕਰਮ ਵਾਲੀ ਵਾਧੀ ਹੋਊਗੀ।
ਹਾਂ ਬਾਈ, ਬੱਤੀ ਦੇ ਤੀਹ ਕਿਲੋ ਦੁੱਧ ਪਾ ਦੂਗੀ, ਤਿਆਰ ਬਹੁਤ ਸੋਹਣੀ ਹੋਈ ਆ।
ਠੀਕ ਹੈ ਜੀ।
ਹਾਂ,
ਕਿੰਨੇ ਕੁ ਦਿਨ ਬਾਕੀ ਹੈ ਵੀਰੇ ਜੱਗੀ?
ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਆ ਵੀਰ ਜੀ।
ਅੱਠ ਤਰੀਕ ਨੂੰ ਦਿਨ ਪੂਰਾ। ਹਲੇ ਢਿੱਲਾਂ ਢੁੱਲਾਂ ਕਾਫੀ ਪਈਆਂ ਕਰਮਾਂ ਵਾਲੀਆਂ।
ਹਾਂਜੀ ਹਾਂ ਬਾਈ, ਬੋਲ ਬੋਲ ਬਹੁਤ ਪਏ ਹੈਗੇ।
ਹਾਂਜੀ
ਬਾਈ ਦਾ ਕਹਿਣਾ ਵੀ ਜਿਹਤੋਂ ਲਈ ਆਪਾਂ ਵੀ ਵੀਰੇ ਹਫਤਾ ਪਹਿਲਾਂ ਚੋਣ ਲੱਗ ਗਏ ਸੀ ਪਿਛਲੀ ਵਾਰ ਤਾਂ, ਐਤਕੀ ਥੋੜੀ ਜਾਨ ਜੂਨ ਜ਼ਿਆਦਾ ਗਾਂ, ਹਜੇ ਲੇਵਾ ਲੂਵਾ ਹੋਰ ਵੀ ਬਹੁਤ ਜ਼ਿਆਦਾ ਖੋਲ ਜੂਗੀ, ਬਹੁਤ ਚੰਗਾ ਤਿਆਰ ਕਰ ਜੂਗੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂ
ਤੇ ਰੇਟ ਜੱਗੀ ਬਈ ਇਹਦਾ?
ਹਾਂ, ਰੇਟ ਬਾਈ ਜੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਬਾ ਭੈਣਾਂ ਭਰਾਵਾਂ ਨੂੰ, ਜਿਹੜੇ ਆਪਣੇ ਰੇਟ ਹੁੰਦੇ ਆ ਉਹ ਬਰਾਬਰ ਦੇ ਹੁੰਦੇ ਆ, ਦੋ ਕੁ ਹਜ਼ਾਰ ਰੁਪਏ ਛੋੜ ਹੁੰਦੀ ਆ, ਤੇ ਬਾਕੀ ਇਹਦਾ ਆਏਗਾ ਤੋਂ ਵੀਰ ਦਾ ਮਾਨਤਾਨ ਹੋ ਜਾਂਦਾਗਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ ਜੀ ਇਹ।
ਠੀਕ ਹੈ, ਇੱਕ ਲੱਖ ਤੀਹ ਹਜ਼ਾਰ ਦੀ। ਠੀਕ ਹੈ ਜੀ।
ਹਾਂ ਦੂਜਾ ਸੂਆ, ਜਰਸੀ ਠੰਡੀ ਬਹੁਤ ਆ ਬਾਈ ਜੀ।
ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ। ਹਾਂਜੀ
ਬਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਨੇ ਜੀ,
ਹਾਂਜੀ,
ਹਜੇ ਦੰਦਾਂ 'ਚ ਹੀ ਆ, ਦੂਜਾ ਸੂਆ।
ਠੀਕ ਹੈ ਜੀ।
ਪਲੂਣ ਦਾ ਦੁੱਧ ਅਠਾਰਾਂ ਉੱਨੀ ਕਿਲੋ ਦਿੱਤਾ ਹੋਇਆ, ਅਠਾਰਾਂ ਕਿਲੋ ਖੁੱਲ੍ਹਾ ਹੀ ਦਿੱਤਾ ਹੋਇਆ ਮਤਲਬ।
ਹਾਂਜੀ,
ਠੰਡੀ ਤਾਂ ਇੰਨੀ ਆ ਵੀ ਚਾਹੇ ਕੋਈ ਵੀ ਆਪਣਾ ਭੈਣ ਭਰਾ ਵੀਰ ਐ ਮੰਨ ਲਾ, ਚਾਹੇ ਉੱਥੇ ਚੁੱਲ੍ਹੇ ਕੋਲੇ ਬੰਨ ਕੇ ਚੋਲੇ ਭੈਣ ਮੇਰੀ, ਐ ਨਹੀਂ ਵੀ ਕੋਈ ਦਿੱਕਤ ਆ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਸਾਫ ਸੁਥਰੀ ਬਹੁਤ ਜ਼ਿਆਦੇ ਆ।
ਹਾਂਜੀ।
ਮੂੰਹ ਮਾਂ ਦਿਖਾ ਦਿਓ ਬਾਈ ਜੀ, ਫੇਸ ਦਿਖਾ ਦਿਓ। ਜਰਸੀ ਅਗਲਾ ਕਹਿੰਦਾ ਇਹ ਆ ਪਿਓਰ ਜਰਸੀ ਪੰਜਾਬ ਵਾਲੀ, ਕਿਹੜੀ ਆਪਾਂ ਪਹਿਲਾਂ ਦਿਖਾਈ ਆ।
ਠੀਕ ਹੈ ਜੀ। ਹਾਂਜੀ।
ਇਹ ਕੇ ਵੈੜ, ਇਹ ਜਰਸੀਆਂ ਕੁਆਲਿਟੀ ਵਾਲੀਆਂ ਨੇ।
ਠੀਕ ਹੈ ਜੀ। ਹਾਂਜੀ।
ਕੋਈ ਨਿੱਕੀਆਂ ਨਿੱਕੀਆਂ ਨੂੰ ਜਰਸੀਆਂ ਕਹੀ ਜਾਣਾ ਪੰਜਾਬ ਵਾਲੀਆਂ, ਉਹ ਚਾਹੇ ਕੋਈ ਕਹੀ ਜਾਵੇ।
ਠੀਕ ਹੈ ਜੀ।
ਮਤਲਬ ਜਿਹੜੀਆਂ ਇਹ ਜਰਸੀਆਂ ਨੇ, ਇਹ ਕੁਆਲਿਟੀ ਵਾਲੀਆਂ ਜਰਸੀਆਂ ਨੇ, ਟੌਪ ਜੀ ਪੂਰੀਆਂ।
ਹਾਂਜੀ, ਠੀਕ ਠੀਕ ਹੈ ਜੀ। ਲੋ ਭਰਾ, ਚੰਗੀ ਪਲੀ ਪਲੋਸੀ ਹੈ।
ਆ ਜਾ।
ਜੱਗੀ ਬਾਈ, ਰੇਟ ਜਾਇਜ਼ ਆ ਇਹਦਾ?
ਹਾਂ ਬਾਈ ਜੀ, ਪਚਾਸੀ ਹਜ਼ਾਰ ਦੀ ਵੈੜ ਦੇ ਦਿਆਂਗੇ ਜੀ ਇਹ।
ਪਚਾਸੀ ਹਜ਼ਾਰ।
ਹਾਂ ਜੀ।
ਲੋ ਭਰਾ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਠੀਕ ਹੈ ਜੀ। ਹਾਂਜੀ ਜੱਗੀ ਬਾਈ, ਤਿੰਨ ਨੰਬਰ ਦਾ।
ਤਿੰਨ ਨੰਬਰ ਬਾਈ ਜੀ ਕ੍ਰਾਸ ਬਰੀਡ ਚ ਆ ਗਈ।
ਹਾਂਜੀ।
ਇਹਨੂੰ ਚਾਹੇ ਆਪਾਂ ਐਰ ਸ਼ਹਿਰ ਕਹਿ ਲਓ, ਜਿਹੜੀ ਮਰਜ਼ੀ ਨਸਲ ਬਣਾ ਲਓ, ਉਸੀ ਨਸਲ ਹੈ।
ਹਾਂਜੀ।
ਐ ਮੰਨ ਲਓ ਵੀ ਗਰਮੀਆਂ ਦਾ ਤੋਹਫਾ ਹੀ ਆ, ਵੀ ਜਿਹੜੇ ਭੈਣ ਭਰਾ ਨੇ ਵਹਿੜ ਲੈਣੀ ਆ, ਮਤਲਬ ਐ ਮੰਨ ਲਓ ਵੀ ਚਾਹੇ ਐਨ ਜਮਾ ਚੀਹੇ 'ਚ ਬੰਨੀ ਰੱਖਿਓ ਧੁੱਪੇ, ਇਹੋ ਜੀ ਧੁੱਪ 'ਚ ਨਾ ਤਾਂ ਇਹਨੇ ਕੋਈ ਹੌਂਕਣਾਗਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਬਾਡੀ weight ਵੀ ਬਹੁਤ ਜ਼ਿਆਦਾ ਚੰਗਾ, ਥੋੜੀ ਜਿਹੀ ਕੱਚੀ ਵਹਿੜ ਜ਼ਰੂਰ ਹੈਗੀ ਆ ਵੀਰੇ ਇਹ,
ਠੀਕ ਹੈ ਜੀ। ਲੋ ਭਰਾ।
ਹਜੇ ਬਾਰਾਂ ਤੇਰਾਂ ਦਿਨ ਲੈ ਜੂਗੀ।
ਠੀਕ ਹੈ ਜੀ।
ਬਾਕੀ ਆਪਾਂ ਕੱਚੀ ਸੀ ਵਹਿੜ, ਪਾਉਣੀ ਨਹੀਂ ਸੀ ਵੀਡੀਓ 'ਚ।
ਹਾਂਜੀ।
ਚਲੋ ਐ ਵੀ ਕਿਸੇ ਵੀਰ ਭੈਣ ਦੇ ਪਸੰਦ ਆ ਜਾਂਦੀ ਹੈ, ਕੋਈ ਦਸ ਦਿਨ ਸਾਂਭਣ ਵਾਲਾ ਹੁੰਦਾ ਹੈਗਾ।
ਠੀਕ ਹੈ ਜੀ। ਹਾਂਜੀ ਬਾਈ, ਕੀ ਰੇਟ ਆ ਇਹਦਾ ਜਾਇਜ਼ ਆ?
ਹਾਂ ਬਾਈ ਜੀ, ਪਚਾਸੀ ਹਜ਼ਾਰ ਦੀ ਇਹ ਦੇ ਦਾਂਗੇ ਵਹਿੜ ਜੀ ਆਪਾਂ।
ਪਚਾਸੀ ਹਜ਼ਾਰ।
ਮਤਲਬ ਜਿਹੜੀਆਂ ਇਹ ਵਹਿੜਾਂ ਨੇ ਬਾਈ ਜੀ, ਵੀਹ ਤੋਂ ਪਲੱਸ ਚੱਲਣ ਵਾਲੀਆਂ ਵਹਿੜਾਂ ਨੇ।
ਠੀਕ ਹੈ ਜੀ।
ਮਤਲਬ ਇਹ ਨਹੀਂ ਹੈਗਾ ਕੋਈ ਵੀ ਵਹਿੜ ਇਹਦੇ ਵਿੱਚੋਂ ਸੋਲਾਂ ਸਤਾਰਾਂ ਕਿਲੋ ਦੁੱਧ ਦੇਊਗੀ, ਬਾਈ ਬਾਈ ਕਿਲੋ ਵਾਲੀਆਂ ਵਹਿੜਾਂ ਨੇ।
ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਚਾਰ ਨੰਬਰ ਦੱਸੋ ਜੀ ਜਾਣਕਾਰੀ।
ਪਹਿਲਣ ਵੱਛੀ ਹੈ ਬਾਈ ਜੀ, ਮਾੜੀ ਅੰਗਾਂ ਦੀ ਪਤਲੀ ਜ਼ਰੂਰ ਆ, ਥੋੜੀ ਜਿਹੀ ਨਰਮ ਨਰਮ ਆ, ਖਰੀ ਬਹੁਤ ਨਿਕਲੂਗੀ, ਦੁੱਧ ਪੰਦਰਾਂ ਕਿਲੋ ਪਾ ਦੂਗੀ ਖੁੱਲਾ ਆਰਾਮਦਾਰੀ ਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਾਫ ਸੁਥਰੀ ਬਹੁਤ ਜ਼ਿਆਦੇ ਆ।
ਹਾਂਜੀ।
ਆ ਜਾ ਪੁੱਤ, ਫਿਰ ਪਿਆਨ ਕੰਮ ਆ ਜਾਊ। ਸਾਫ ਸੁਥਰੀ ਬਹੁਤ ਜ਼ਿਆਦੇ ਆ, ਮੁੱਠੀ ਵਾਲਾ ਥਣ ਲੱਗਿਆ, ਪੂਰੀ ਟੌਪ ਕਲਾਸ ਆ ਬਾਈ ਜੀ।
ਠੀਕ ਹੈ ਜੀ। ਜੱਗੀ ਬਾਈ, ਰੇਟ ਦਾ ਜਾਇਜ਼ ਆ?
ਪਚਵੰਜਾ ਹਜ਼ਾਰ ਦੀ ਵਹਿੜ ਦੇ ਦਿਆਂਗੇ ਬਾਈ ਜੀ।
ਪਚਵੰਜਾ ਹਜ਼ਾਰ ਦੀ ਬਾਈ ਰੇਟ, ਪਚਵੰਜਾ ਹਜ਼ਾਰ। ਪਾਣੀ ਪੀਣਾ ਬਾਈ ਇਹਨੇ, ਕੋਈ ਗੱਲ ਨਹੀਂ, ਬਾਅਦ ਚ ਪਿਆ ਦਿਓ ਹਨਾ।
ਕੋਈ ਨਹੀਂ, ਫਿਰ ਪਿਆਉਂਦੇ ਬਾਈ, ਉਹ ਖੇਲ ਬੇਲੀ ਕਰੀ ਵੀ ਹੁਣ ਮੋਟਰ ਚਲਾਉਣੀ ਪੈਣੀ ਹੈ।
ਤੇ ਲਓ ਜੀ, ਪਚਵੰਜਾ ਹਜ਼ਾਰ ਦੀ, ਹਫ਼ਤੇ ਦੀ ਕੱਚੀ ਹੈ।
ਹਫ਼ਤਾ ਕੁ ਪਿਆ ਬਾਈ ਜੀ ਇਹਦਾ, ਦੁੱਧ ਪੰਦਰਾਂ ਸੋਲਾਂ ਕਿਲੋ ਖੁੱਲਾ ਹੀ ਪਾ ਦੂਗੀ ਆਰਾਮਦਾਰੀ ਦਾ ਹੀ।
ਠੀਕ ਹੈ ਜੀ।
ਬਰੀਕੀਆਂ ਦਿਖਾ ਦੇ ਬੈਠ ਦੀ, ਬਰੀਕੀ ਬਰੂਕੀ ਬਹੁਤ ਜ਼ਿਆਦਾ, ਠੰਡੀ ਠੰਡੀ ਬਹੁਤ ਹੈਗੀ।
ਠੀਕ ਹੈ ਜੀ।
ਇਹ ਮਰਜੀ ਭੈਣ ਭਰਾ ਕਿਸੇ ਨੇ ਹਲ ਲੇਵਾ ਤਾਂ ਇੰਨਾ ਸੋਹਣਾ ਤਿਆਰ ਕਰੂਗੀ ਇਹ ਬਹੁਤ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਪੰਜ ਨੰਬਰ ਦੱਸੋ ਜੀ।
ਹਾਂ ਬਾਈ ਜੀ, ਦੂਜਾ ਸੂਆ, ਛੇ ਦੰਦ ਦਾ ਮੂੰਹ।
ਹਾਂਜੀ।
ਹਜੇ ਜਿਹੜੇ ਆਪਾਂ ਕਹਾਂਗੇ ਉਹ ਦੰਦਾਂ 'ਚ ਹੋਊਗੀ ਬਾਈ, ਦੂਜੀ ਵੈੜ ਨਹੀਂ ਆਪਾਂ ਕਹਿੰਦੇ ਕੋਈ।
ਹਾਂਜੀ। ਠੀਕ ਹੈ ਜੀ।
ਪਲੂਣ ਦਾ ਦੁੱਧ ਅਠਾਰਾਂ ਕਿਲੋ ਦਿੱਤਾ ਹੋਇਆ ਬਾਈ ਜੀ, ਵੀਹ ਕਿਲੋ ਐਤਕੀ ਦੁੱਧ ਪਾਲੂਗੀ।
ਹਾਂਜੀ।
ਲੇਵਾ ਦਿਖਾ ਦਿਓ, ਬਹੁਤ ਸੋਹਣਾ ਅਡਰ ਤਿਆਰ ਕਰਦੀ ਤੁਰੀ ਆਉਂਦੀ ਆ।
ਠੀਕ ਹੈ ਜੀ। ਜੱਗੀ ਬਾਈ, ਕਿੰਨੇ ਦਿਨ ਰਹਿੰਦੇ ਨੇ?
ਦਿਨ ਬਾਈ ਜੀ ਪੰਜ ਚਾਰ ਹਜੇ ਲੈ ਜੂਗੀ।
ਠੀਕ ਹੈ, ਪੰਜ ਚਾਰ ਦਿਨ ਦਾ ਜੀ। ਰੇ
ਮਾਲਕ ਦੇ ਕਹਿਣ ਦੇ ਹਿਸਾਬ ਨਾਲ ਹਫਤਾ ਪਿਆ, ਪਰ ਹਫਤਾ ਨਹੀਂ ਲੈਂਦੀ, ਹਫਤੇ ਤੋਂ ਪਹਿਲਾਂ ਹੀ ਸੂਪੂਗੀ ਇਹ।
ਹਾਂਜੀ। ਰੇਟ ਜੱਗੀ ਬਾਈ ਇਹਦਾ?
ਹਾਂ ਬਾਈ ਜੀ, ਬਹੱਤਰ ਹਜ਼ਾਰ ਰੁਪਏ ਇਹਦਾ ਮਾਨਤਾਨ ਕਰਦੇ ਆ।
ਬਹੱਤਰ ਹਜ਼ਾਰ ਰੁਪਏ।
ਹਾਂ ਜੀ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ, ਹੋਰ ਤਾਂ ਨਹੀਂ ਹੈਗੇ ਮਾਲਕ?
ਨਹੀਂ ਬਾਈ, ਹੋਰ ਨਹੀਂ ਹੈਗੀਆਂ, ਬਸ ਇਹੀ ਵਹਿੜਾਂ ਸੀਗੀਆਂ। ਵਹਿੜਾਂ ਕੱਲ ਬਾਰਾਂ ਤੇਰਾਂ ਸੀਗੀਆਂ ਆਪਣੇ ਕੋਲ, ਉਹ ਵਹਿੜਾਂ ਸੇਲ ਹੋ ਗਈਆਂ।
ਹਾਂਜੀ।
ਆਪਾਂ ਢਿੱਲੋਂ ਡੇਅਰੀ ਫਾਰਮ ਤੇ ਵੀਡੀਓ ਪਾਈ ਸੀਗੀ, ਤੁਹਾਨੂੰ ਫੋਨ ਲਾਇਆ ਸੀ, ਤੁਸੀਂ ਥੋੜ੍ਹਾ ਜਿਹਾ ਲੇਟ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। Okay, bye.